ਹਾਂਜੀ ਦੋਸਤੋ, ਜਿਹੜੀ ਤੁਸੀਂ ਇਹ ਘੜੀ ਦੇਖਦੇ ਪਏ ਨਾ, ਇਹ ਕੋਈ ਮਾਮੂਲੀ ਘੜੀ ਨਹੀਂ ਹੈਗੀ। ਦੁਨੀਆ ਦੇ ਸਭ ਤੋਂ ਬੇਸ਼ਕੀਮਤੀ ਹੀਰਿਆਂ ਦੀ ਬਣੀ ਹੋਈ ਇਹ ਘੜੀ ਆ ਜੀ। ਕਹਿੰਦੇ ਜੇਕਬੋ ਕੰਪਨੀ ਦੇ ਮਾਲਕ ਜੇਕਬ ਅਰੇਬੋ ਦੇ ਘੜੀ ਆ ਜੀ ਇਹ, ਜਿਹੜੀ ਉਹਦੀ ਗੁੱਟ ਤੇ ਬੰਨੀ ਹੋਈ ਆ। ਕਹਿੰਦੇ ਕਈ ਦੇਸ਼ ਦੀਆਂ ਗਰੀਬੀ ਚੱਕ ਦੂਗੀ ਇਹ ਵਾਲੀ ਘੜੀ।
ਹਾਂਜੀ, ਬਿਲਕੁਲ ਜੀ। ਹਾਂਜੀ, ਇਹ ਘੜੀ ਨੂੰ ਬਣਾਉਣ ਲਈ ਕਹਿੰਦੇ ਸਾਢੇ ਤਿੰਨ ਸਾਲ ਲੱਗਦੇ ਆ ਤੇ ਐਵੇਂ ਨਹੀਂ ਹੈਗੀ, ਇਹਨੂੰ ਕੋਈ ਜਣਾ ਖਣਾ ਲੈ ਸਕਦਾ। ਇਹਨੂੰ ਦੁਨੀਆ ਦੀਆਂ ਮਸ਼ਹੂਰ ਹਸਤੀਆਂ ਆਪਣੇ ਗੁੱਟ ਤੇ ਬੰਨ੍ਹਦੀਆਂ ਐ।
ਹਾਂਜੀ।
ਠੀਕ ਹੈ ਜੀ, ਤੇ ਇੱਕ ਸੌ ਚੌਂਹਠ ਕਰੋੜ ਡਾਲਰ ਦੀ ਇਹ ਘੜੀ ਹੈ ਜੀ।
ਹਾਂਜੀ, ਕਹਿੰਦੇ ਸਾਢੇ ਤਿੰਨ ਸਾਲ ਲੱਗ ਗਏ ਇਸ ਘੜੀ ਨੂੰ ਬਣਾਉਣ ਦੇ ਵਾਸਤੇ ਵੀ। ਕਹਿੰਦੇ ਦੁਨੀਆ ਦੇ ਬੇਸ਼ਕੀਮਤੀ ਹੀਰੇ ਚੁਣ ਚੁਣ ਕੇ ਲਿਆਂਦੇ ਇਸ ਘੜੀ ਦੇ ਵਿੱਚ ਲਗਾਉਣ ਵਾਸਤੇ।
ਬਿਲਕੁਲ ਜੀ।
ਇਸ ਘੜੀ ਦਾ ਕਹਿੰਦੇ ਨਾਮ ਹੈਗਾ ਵਾ ਬਿਲੇਨੀਅਰ ਟਾਈਮਲੈਸ ਟ੍ਰੇਜ਼ਰ।
ਹਾਂਜੀ, ਜੈਕਬ ਕੰਪਨੀ ਦੇ ਮਾਲਕ ਜਿਹੜੇ ਜੈਕਬ ਅਰੈਬੋ ਆ, ਉਹ ਇਹ ਘੜੀ ਨੂੰ ਬੰਨ੍ਹਦੇ ਆ ਤੇ ਉਹਨਾਂ ਨੇ ਇਹ ਘੜੀ ਬਣਾਈ ਹੋਈ ਆ ਤੇ ਘੜੀ ਬੇਸ਼ਕੀਮਤੀ, ਇਹਦੇ 'ਚ ਹੀਰੇ ਲੱਗੇ ਹੋਏ ਜੀ, ਇਸੇ ਕਰਕੇ ਇਹਦੀ ਕੀਮਤ ਜਿਹੜੀ ਇੰਨੀ ਜ਼ਿਆਦਾ ਹੈ।
ਹਾਂਜੀ।
ਸੋ ਤੁਹਾਨੂੰ ਕਿਵੇਂ ਲੱਗੀ ਜੀ ਇਹ ਘੜੀ, ਜਰੂਰ ਦੱਸਿਓ।
ਤੁਹਾਨੂੰ ਕਿੱਦਾਂ ਲੱਗੀ ਜੀ, ਇਹ ਕਮੈਂਟ ਕਰਨਾ ਨਾ ਭੁੱਲਿਓ।